ਲਓ ਵੀਰ ਜੀ, ਵੇਖ ਲਓ ਜੀ, ਨੀਲੇਪਨ ਦੇ ਵਿੱਚ ਹੈਗੀਆਂ ਅੱਖਾਂ ਇਹਨਾਂ ਦੀਆਂ। ਠੀਕ ਹੈ ਜੀ, ਇਹਦੀ ਵੀ ਤੁਹਾਨੂੰ ਦਿਖਾ ਦਿੰਦੇ। ਆ ਵੇਖੋ ਜੀ, ਨੀਲਾਹਟ ਇਹਦੇ ਵਿੱਚ ਵੀ ਹੈਗੀ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਦੋਸਤੋ, ਅੱਜ ਆਪਣੇ ਨਾਲ ਜੀ ਮੰਨਾ ਵੀਰ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜੀ। ਆਪਣੇ ਕੋਲ ਬੱਚੇ ਨੇ, ਟੈਡੀਆਂ ਚੋਂ ਬੱਚੇ ਬਣੇ ਨੇ ਤੇ ਨੀਲੀਆਂ ਅੱਖਾਂ ਦੇ ਵਿੱਚ ਹੈਗੇ ਦੋਸਤੋ। ਇਹ ਨੀਲਾਹਟ ਜੀ ਇਹਨਾਂ ਦੇ ਜਿਹੜੀ ਅੱਖ ਦੇ ਵਿੱਚ ਆਉਂਦੀ ਆ। ਤੇ ਆਪਣੇ ਜਿਹੜੇ ਭਰਾ ਵਾ ਆਪਾਂ ਨੂੰ ਪਿਆਰ ਕਰਦੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਜਿਹੜਾ ਦੋਸਤੋ ਮੌਸਮ ਆ ਕਾਫੀ ਜਿਹੜਾ ਵਾ ਖਰਾਬ ਰਹਿੰਦਾ ਵਾ ਤੇ ਉਹਦੇ ਕਾਰਨ ਹੈ ਜਿਹੜਾ ਵਾ ਕਿ ਕਿਸੇ ਬੰਨੇ ਜਾਇਆ ਨਹੀਂ ਜਾਂਦਾ। ਤੇ ਆਹ ਬੱਚੇ ਹੈਗੇ ਆ, ਆਹ ਦੇਖੋ ਜੀ ਨੀਲੀਆਂ ਅੱਖਾਂ ਦੇ ਵਿੱਚ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਲਓ ਜੀ ਵੀਰ ਜੀ, ਪਹਿਲਾ ਬੱਚਾ ਆ ਗਿਆ ਜੀ। ਠੀਕ ਹੈ ਜੀ, ਇਹ ਆਪਾਂ ਮੱਕੀ ਟੈਡੀਆਂ ਦੇ ਬੱਚੇ ਆ, ਕਿਸੇ ਵੀਰ ਕੋਲ ਆਪਾਂ ਜਿਹੜੇ ਲਏ ਸੀ। ਇਹਨਾਂ ਦੀਆਂ ਨੀਲੀਆਂ ਹੀ ਅੱਖਾਂ ਵਾਂ ਤੇ ਇਹ ਜੇ ਤੁਹਾਨੂੰ ਮੈਂ ਜਰਾਦ ਦਿਖਾਉਂਦਾ ਵਾਂ, ਆਹ ਵੇਖੋ ਜੀ, ਯਾਰ ਵੀ ਵੇਖੋ ਇਹਨਾਂ ਦੀਆਂ ਅੱਖਾਂ 'ਚ ਲਾਲ ਡੋਰੇ 'ਚ ਨਹੀਂ ਆ, ਨਾ ਹੀ ਇਹਨਾਂ ਦੀਆਂ ਮਤਲਬ ਕਿ ਚਿੱਟੀਆਂ ਅੱਖਾਂ ਨੇ, ਇਹਨਾਂ ਦੀਆਂ ਨੀਲਾਹਟ 'ਚ ਅੱਖਾਂ, ਨੀਲੀਆਂ ਅੱਖਾਂ। ਠੀਕ ਹੈ ਜੀ ਦੋਸਤੋ, ਮੈਂ ਭਰਾਵਾਂ ਨੂੰ ਜਿਹੜਾ ਆਪਣਿਆਂ ਨੂੰ ਸ਼ੌਂਕ ਕਰਾਉਂਦੇ ਆ, ਆਪਣੇ ਜਿੰਨੇ ਵੀ ਸਬਸਕ੍ਰਾਈਬਰ ਸਾਰੇ ਭਰਾਵਾਂ ਦਾ ਧੰਨਵਾਦ ਆ ਜੋ ਆਪਾਂ ਨੂੰ ਪਿਆਰ ਕਰਦੇ। ਤੇ ਦੂਜੀ ਅੱਖ ਦਾ ਵੀ ਸ਼ੌਂਕ ਕਰ ਲਓ ਜੀ। ਆ ਲਓ ਜੀ, ਠੀਕ ਹੈ ਜੀ, ਪਰ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਲਓ ਜੀ, ਇਹ ਬੱਚਾ ਹੀ ਆ। ਠੀਕ ਹੈ ਜੀ,
ਦੋ ਕਲੀ ਦਾ ਰਹਿ ਗਿਆ।
ਦੋ ਮੱਕੀ 8 ਕਲੀ ਦਾ ਹੋ ਗਿਆ ਵਾ ਤੇ ਪੱਠਾ ਹੈਗਾ ਵਾ, ਯੰਗ ਪੱਠਾ ਹੀ ਅਜੇ। ਦੋ ਕਲੀ ਦਾ ਜਿਹੜਾ ਵਾ ਮੱਕੀ ਰਹਿ ਗਿਆ ਵਾ, ਮੱਕੀ 8 ਕਲੀ ਦਾ ਜਿਹੜਾ ਹੋ ਗਿਆ ਵਾ। ਆਹ ਦੇਖੋ ਜੀ, ਸ਼ੌਂਕ ਕਰੋ ਜੀ ਮੇਰੇ ਭਰਾ, ਆਪਾਂ ਚਲੋ ਸ਼ੌਂਕ ਕਰਾਉਂਦੇ ਭਰਾਵਾਂ ਨੂੰ। ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਇਹ ਗੋਲ ਕੀਤੇ ਆ ਦੋਸਤੋ ਕਿਉਂਕਿ ਆਪਾਂ ਵੱਡੇ ਕਰਕੇ ਤੇ ਫਿਰ ਜਿਹੜਾ ਵਾ ਤੇ ਆਪਣੇ ਹੁੰਦਲ ਸਾਹਿਬ ਜੀ ਨੇ, ਉਹਨਾਂ ਦਾ ਵੀ ਧੰਨਵਾਦ ਆ ਜੀ। ਅੱਖ ਦਾ ਫੇਰ ਸ਼ੌਂਕ ਕਰਾ ਦੇ ਜੀ ਇਹਦੀ। ਅਮਰਪਾਲ ਸਿੰਘ ਜੀ ਮਜੀਠੇ ਤੋਂ, ਅਮਰਪਾਲ ਸਿੰਘ ਜੀ ਖੇਮਕਰਨ ਤੋਂ, ਸੰਜੀਵ ਚੌਹਾਨ ਜੀ, ਜੱਸ ਸਮਰਾ ਜੀ, ਕਾਲਾ ਜੱਟ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਨਾਲ ਹੀ ਇਹਦੇ ਦੂਜੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ, ਕਿਉਂਕਿ ਟੈਡੀਆਂ ਦੇ ਬੱਚੇ ਆ ਤੇ ਜਿਹੜੇ ਨੀਲੀਆਂ ਅੱਖਾਂ ਦੇ ਵਿੱਚ ਜਿਹੜੇ ਟੈਡੀ ਆ। ਤੇ ਆ ਲਓ ਜੀ, ਕੋਈ ਟਾਈਮ ਆਏਗਾ ਜੀ ਆਪਾਂ ਜਿਹੜਾ ਇਹਨਾਂ ਦੇ ਮਾਂ ਪਿਓ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਆ ਲਓ ਜੀ, ਕਰ ਲਓ ਜੀ ਸ਼ੌਂਕ, ਨੀਲਾਹਟ ਦੇ ਵਿੱਚ ਅੱਖਾਂ ਜੀ ਦੋਸਤੋ। ਆ ਲਓ ਜੀ, ਤੇ ਬਹੁਤ ਹੀ ਜਿਹੜੀਆਂ ਘੱਟ ਇਹੋ ਜਿਹੀਆਂ ਆਪਾਂ ਨੂੰ ਵੇਖਣ ਨੂੰ ਵੀਡੀਓ ਮਿਲਦੀਆਂ ਭਰਾਵਾਂ ਨੇ, ਜਿਨ੍ਹਾਂ ਨੇ ਤੇ ਵੇਖੇ ਹੋਣਗੇ। ਕਮੈਂਟ ਜ਼ਰੂਰ ਦੱਸਿਓ ਵੀ ਕਿਸੇ ਨੇ ਪਹਿਲਾਂ ਵੀ ਕਿਸੇ ਨੇ ਵੀਰ ਨੇ ਆਪਣੇ ਕੋਲ ਵੇਖੇ ਆ ਨੀਲੀਆਂ ਅੱਖਾਂ ਦੇ। ਤੇ ਆਪਣੇ ਆ ਜੀ ਉਸਤਾਦ ਕੱਲੂ ਮਾਲ ਜੀ, ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਸਤਾਦ ਲਖਬੀਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜਸਵਿੰਦਰ ਭਾਜੀ ਆ ਜੀ, ਲਾਭ ਬੁੱਟਰ ਸਾਹਿਬ ਜੀ ਆ ਜੀ, ਸੰਧੂ ਭਾਜੀ ਹੁਣੀ ਆਪਣੇ, ਉਹਨਾਂ ਦਾ ਵੀ ਧੰਨਵਾਦ। ਜੋਬਨ ਵੀਰ ਆ ਜੀ ਆਪਣਾ, ਜੋਬਨ ਅੰਬਰਸਰੀ ਆ ਜੀ। ਚੰਗੀ ਆਹ ਅੱਖ ਕਲੀਅਰ ਕਰਾ ਦਿਓ। ਲਓ ਜੀ, ਇਹ ਵੀ ਵੇਖ ਲਓ, ਲਾਹਟ 'ਚ ਅੱਖ ਹੈਗੀ ਇਹਦੀ ਵੀ, ਠੀਕ ਹੈ ਜੀ। ਤੇ ਡੋਰੇ ਹੈਗੇ ਆ ਅੱਖਾਂ ਦੇ ਵਿੱਚ, ਬਹੁਤ ਹੀ ਜ਼ਿਆਦਾ ਜਰਾਦ ਆ, ਜਰਾਦਾਂ ਨਾਲ ਭਰੀਆਂ ਹੋਈਆਂ ਅੱਖਾਂ ਵਾ। ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਆ। ਲਓ ਜੀ, ਆ ਇਹਦਾ ਪਰ।
ਇਹ ਵੀ ਉਹ ਕਲੀ।
ਲਓ ਜੀ, ਇਹ ਭੈਣ ਭਰਾ ਹੀ ਆ ਤੇ ਇਹਦੇ ਵੀ ਜਿਹੜੇ ਦੋ ਆ ਪਰ ਰਹਿ ਗਏ ਆ ਤੇ ਬਾਕੀ ਬਿਲਕੁਲ ਹੀ ਉਸੇ ਤਰ੍ਹਾਂ ਹੀ ਆ ਜੀ। ਇਹ ਵੀ 8 ਕਲੀ ਦਾ ਹੋ ਚੁੱਕਾ ਵਾ। ਠੀਕ ਹੈ ਜੀ। ਲਓ ਜੀ, ਆਪਣੇ ਸਤਿੰਦਰ ਬਾਜਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਮਨਜੀਤ ਸਿੰਘ ਫੌਜੀ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ, ਪੱਪੂ ਡਰਾਈਵਰ ਜੀ ਆ, ਜਿੰਨੇ ਆਪਣੇ ਸਬਸਕ੍ਰਾਈਬਰ ਆ, ਸਾਨੂੰ ਪਿਆਰ ਕਰ, ਸਾਰਿਆਂ ਦਾ ਧੰਨਵਾਦ ਹੈ ਜੀ। ਲਓ ਜੀ, ਆ ਤੁਹਾਨੂੰ ਮੈਂ ਦਿਖਾਏ ਅੱਜ ਜਿਹੜਾ ਸ਼ੌਂਕ ਕਰਾਇਆ ਆਪਣੇ ਭਰਾਵਾਂ ਨੂੰ, ਨੀਲੀਆਂ ਅੱਖਾਂ ਦੇ ਵਿੱਚ ਆ ਜੀ ਟੈਡੀਆਂ ਦੇ ਬੱਚੇ। ਤੇ ਮੈਂ ਚਲੋ ਅੱਜ ਆਪਣੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਤੇ ਲਓ ਜੀ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਕਮੈਂਟ 'ਚ ਜ਼ਰੂਰ ਦੱਸਣਾ ਤੁਹਾਨੂੰ ਇਹ ਬੱਚੇ ਕਿਵੇਂ ਦੇ ਲੱਗੇ ਆ। ਤੇ ਜਿੰਨੇ ਵੀ ਆਪਣੇ ਭਰਾ ਵਾ, ਸਾਰੇ ਪਿਆਰ ਕਰਦੇ ਆ। ਜੇ ਕਿਸੇ ਭਰਾ ਦਾ ਨਾਂ ਰਹਿ ਗਿਆ ਹੋਵੇ ਤੇ ਆਪਾਂ ਨੈਕਸਟ ਵੀਡੀਓ 'ਚ ਜ਼ਰੂਰ ਲਵਾਂਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਜੀ।